ਬਠਿੰਡਾ ਦੇ ਮਿਨੀ ਸੈਕਟਰੀਏਟ ਰੋਡ ਵਿਖੇ ਮੁਹੱਲਾ ਵਾਸੀਆਂ ਵੱਲੋਂ ਧਰਨਾ ਲਾਇਆ ਗਿਆ, ਜਿੱਥੇ ਉਹਨਾਂ ਕਿਹਾ ਕਿ ਪਿਛਲੇ ਕਈ ਸਮਿਆਂ ਤੋਂ ਸ਼ਰੇਆਮ ਇੱਥੇ ਚਿੱਟਾ ਨਸ਼ਾ ਵਿਕ ਰਿਹਾ ਹੈ। ਆਖਿਰਕਾਰ ਅੱਜ ਸਾਨੂੰ ਥੱਕ ਹਾਰ ਕੇ ਆਪਣੀ ਗਲੀ ਦੇ ਵਿੱਚ ਪੋਸਟਰ ਲਾਣੇ ਪਏ ਹਨ ਕਿ ਸਾਡੀ ਗਲੀ ਦੇ ਵਿੱਚ ਚਿੱਟਾ ਕਿੱਥੋਂ ਮਿਲਦਾ ਹੈ। ਬਠਿੰਡਾ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਉਹਨਾਂ ਨੇ ਕਿਹਾ ਕਿ ਪੁਲਿਸ ਨੂੰ ਬਹੁਤ ਵਾਰੀ ਅਸੀਂ ਬੰਦੇ ਤੱਕ ਫੜਾ ਦਿੱਤੇ ਨੇ, ਪਰੰਤੂ ਕੁਝ ਪੈਸੇ ਲੈ ਕੇ ਉਹ ਛੱਡ ਦਿੰਦੇ ਨੇ ਅਤੇ ਕੁਝ ਦੂਰੀ ਦੇ ਉੱਤੇ ਐਸਐਸਪੀ ਦਾ ਦਫ਼ਤਰ ਹੋਣ ਦੇ ਬਾਵਜੂਦ ਵੀ ਕਿਸੇ ਨੂੰ ਕੋਈ ਡਰ ਨਹੀਂ ਹੈ। ਸਾਡੀ ਮੰਗ ਹੈ ਕਿ ਇਸ ਨੂੰ ਬੰਦ ਕਰਾਇਆ ਜਾਵੇ। ਬਠਿੰਡਾ ਤੋਂ ਪੱਤਰਕਾਰ ਪਰਵਿੰਦਰਜੀਤ ਸਿੰਘ ਦੀ ਰਿਪੋਰਟ, Nawan Zamana TV.
ਚਿੱਟਾ ਵੇਚਣ ਵਾਲੇ ਮੁਰਦਾਬਾਦ, ਚਿੱਟਾ ਵੇਚਣ ਵਾਲੇ ਮੁਰਦਾਬਾਦ, ਚਿੱਟਾ ਵੇਚਣ ਵਾਲੇ ਮੁਰਦਾਬਾਦ, ਚਿੱਟਾ ਵੇਚਣ ਵਾਲੇ ਮੁਰਦਾਬਾਦ, ਸਾਡੇ ਪੁੱਤਾਂ ਨੂੰ ਚਿੱਟੇ ਤੇ ਲਾਉਣ ਵਾਲੇ ਸਾਡੇ।
ਕੀ ਕਾਰਨ ਹੋਇਆ ਗਲੀ 'ਚ ਪੋਸਟਰ ਲਾਏ ਆ ਚਿੱਟੇ ਦੇ?
ਸਰ ਦੇਖੋ, ਇਹ ਤਾਂ ਜੀ ਅੱਜ ਸੰਸਥਾ ਇਕੱਠੀ ਹੋਈ ਆ। ਇੱਥੇ ਬਹੁਤ ਬੰਦੇ ਪਹਿਲਾਂ ਇਕੱਠੇ ਹੋ ਕੇ ਸਾਈਨ ਤੱਕ ਕਰਵਾ ਚੁੱਕੇ ਆ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਇੱਥੇ। ਅੱਜ ਮੇਰਾ ਬੇਟਾ ਗੁਜ਼ਰਿਆ ਜੀ, ਮੈਨੂੰ ਪਤਾ ਤੇਈ ਸਾਲ ਦਾ ਬੱਚਾ ਕਰਕੇ ਕਿਸ ਤਰ੍ਹਾਂ ਮੈਂ ਤੋਰਿਆ, ਔਰ ਚਿੱਟਾ ਮੇਰਾ ਘਰ ਖਾ ਗਿਆ ਜੀ।
ਕਿਹੜਾ ਏਰੀਆ ਜੀ, ਕਿੰਨੇ ਚਿਰ ਤੋਂ ਜਿਹੜਾ ਇਹ ਵਿਕ ਰਿਹਾ ਹੈ?
ਇਹ ਨੌਂ ਨੰਬਰ ਗਲੀ ਹੈ ਜੀ। ਜਦੋਂ ਦਾ ਮੈਂ ਇੱਥੇ ਆ, ਮੇਰਾ ਬੱਚਾ ਉਦੋਂ ਦਾ ਇਸ ਨਸ਼ੇ 'ਚ ਪਿਆ ਹੋਇਆ ਜੀ। ਗਲੀ ਨੰਬਰ ਨੌਂ, ਮਿਨੀ ਸੈਕਟਰੀ ਰੋਡ, ਗਲੀ ਨੰਬਰ ਨੌਂ ਬੀ ਆ ਜੀ। ਇੱਥੇ ਸ਼ਾਮ ਨੂੰ ਮੇਲਾ ਲੱਗਦਾ ਜੀ, ਕੋਈ ਰੋਕ ਨਹੀਂ ਹੈਗੀ, ਕੋਈ ਟੋਕ ਨਹੀਂ ਹੈਗੀ। ਅਗਰ ਜੇ ਕਿਸੇ ਨੂੰ ਇੱਥੇ ਰੋਕਦੇ ਆ ਤੇ ਡੰਡੇ ਸੋਟੇ ਲੈ ਕੇ ਪਿੱਛੇ ਲੱਗਦੇ ਆ ਜੀ।
ਕੋਈ ਅਪਰੋਚ ਕੀਤੀ ਹੋਵੇ ਪ੍ਰਸ਼ਾਸਨ ਤੱਕ ਕੋਈ?
ਪ੍ਰਸ਼ਾਸਨ ਤੱਕ ਦੇਖੋ ਜੀ, ਮਹੱਲਾ ਵਾਸੀਆਂ ਨੇ ਕੀਤੀ ਹੋਈ ਆ, ਕੋਈ ਸੁਣਵਾਈ ਨਹੀਂ ਹੈਗੀ ਇਹਨਾਂ ਦੀ। ਹਾਂਜੀ।
ਕੋਈ ਪੁਲਿਸ ਦੀ ਕੋਈ ਗਸ਼ਤ ਵਗੈਰਾ ਕੋਈ ਹੁੰਦੀ?
ਦੇਖੋ ਜੀ, ਪੁਲਿਸ ਦੀ ਕੋਈ ਗਸ਼ਤ ਨਹੀਂ ਹੋ ਰਹੀ ਇੱਥੇ, ਕੋਈ ਕੁਛ ਨਹੀਂ। ਜਿਸ ਦਾ ਬੇਟਾ ਜਾਂਦਾ ਸੀ ਉਹਨੂੰ ਪਤਾ।
ਕਿੰਨੀ ਦੂਰੀ ਤੇ ਹੈ ਜਿਹੜਾ ਚੌਂਕੀ ਵਗੈਰਾ ਜੀ ਆਪਾਂ ਗੱਲ?
ਇੱਥੋਂ ਕੁਛ ਹੀ ਕਿਲੋਮੀਟਰ ਦੀ ਦੂਰੀ ਤੇ ਚੌਂਕੀ ਹੈ, ਕਿਲੋ ਡੇਢ ਕਿਲੋਮੀਟਰ, ਇੱਕ ਡੇਢ ਕਿਲੋਮੀਟਰ ਦੀ ਚੌਂਕੀ ਦੀ ਦੂਰੀ ਹੈ। ਠੀਕ।
ਕੀ ਨਾਮ ਕੀ ਆਪਣਾ?
ਬਲਵੀਰ ਸਿੰਘ ਵੀਰਾ ਜੀ।
ਕੀ ਕਾਰਨ ਕਿ ਸਾਨੂੰ ਫਲੈਕਸ ਲਾਣੇ ਪੈ ਗਏ ਆਪਣਾ?
ਸਾਡੇ ਮਹੱਲੇ ਦੇ ਵਿੱਚ ਜੀ ਦੋ ਤਿੰਨ ਬੰਦੇ ਐਸੇ ਨੇ ਜਿਹੜੇ ਨਸ਼ਾ ਵੇਚਦੇ ਨੇ, ਚਿੱਟਾ ਵੇਚਦੇ ਨੇ, ਸ਼ਰੇਆਮ ਵੇਚਦੇ ਨੇ। ਪੁਲਿਸ ਦਾ ਕੋਈ ਡਰ ਨਹੀਂ, ਪੁਲਿਸ ਆਉਂਦੀ ਆ, ਲੈ ਜਾਂਦੀ ਆ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਛੱਡੇ ਜਾਂਦੇ ਆ। ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਅੱਥ ਨੂੰ ਜਾਂ ਦੂਜੇ ਦਿਨ ਛੱਡੇ ਜਾਂਦੇ ਨੇ। ਆ ਕੇ ਮਹੱਲੇ ਦੇ ਵਿੱਚ ਗਾਲਾਂ ਕੱਢਦੇ ਨੇ, ਪੁਲਿਸ ਨੂੰ ਗਾਲਾਂ ਕੱਢਦੇ ਨੇ, ਸ਼ਰੇਆਮ ਵੇਚਾਂਗੇ, ਕੌਣ ਹਟਾਊਗਾ। ਦਸ ਦਸ ਮੋਟਰਸਾਈਕਲ ਬਾਹਰ ਖੜੇ ਰਹਿੰਦੇ ਆ, ਜਿਵੇਂ ਪੀ ਐਚ ਡੀ ਦੇ ਅੰਦਰ ਟਿਊਸ਼ਨ ਲੱਗੀ ਹੁੰਦੀ ਹੈ।
ਕੋਈ ਮ- ਮ- ਮਿਲਿਓ ਕੋਈ ਪੁਲਿਸ ਅਧਿਕਾਰੀ ਨੂੰ?
ਮਿਲੇ ਬਹੁਤ ਵਾਰੀਆਂ ਜੀ, ਚਲੋ ਕਾਰਵਾਈ ਕਰਦੇ ਵੀ ਨੇ, ਲੈ ਵੀ ਜਾਂਦੇ ਆ, ਪਰਚਾ ਵੀ ਦੇ ਦਿੰਦੇ ਆ, ਪਰ ਉਹਨਾਂ ਨੂੰ ਨਾ ਪਰਚੇ ਦਾ ਡਰ ਆ, ਨਾ ਪੁਲਿਸ ਦਾ ਡਰ ਹੈ।
ਕੋਈ ਗਸ਼ਤ ਵਗੈਰਾ ਕੋਈ ਕਰਦੇ ਆ ਪੁਲਿਸ ਵਾਲੇ?
ਹਾਂਜੀ।
ਤੁਸੀਂ ਦੱਸ ਰਹੇ ਹੋ ਜਿਸ ਕੋਈ ਗਸ਼ਤ?
ਗਸ਼ਤ ਗੁਸ਼ਤ ਕੋਈ ਨਹੀਂ ਕਰਦੇ ਜੀ। ਨਾ।
ਕਿੰਨੀ ਦੂਰੀ ਤੇ ਜਿਹੜਾ ਪ- ਪ੍ਰਸ਼ਾਸਨ ਦਾ ਕੋਈ
ਇੱਥੋਂ ਨਜ਼ਦੀਕ ਹੀ ਬੱਸ ਸਟੈਂਡ ਦੀ ਚੌਂਕੀ ਆ ਜੀ, ਤੇ ਥੋੜੀ ਦੂਰ ਤੇ ਹੀ ਅ, ਕਤਵਾਲੀ ਆ ਜੀ ਸਾਨੂੰ ਪੈਂਦੀ। ਸਦਰ ਥਾਣਾ ਸੀਆਈ ਸਟਾਫ ਤੋਂ ਨੇ- ਬਹੁਤ ਨੇੜੇ ਪੈਂਦਾ ਹੈ। ਐਸਐਸਪੀ ਸਾਹਿਬ ਦੀ ਕੋਠੀ ਨੇੜੇ ਹੈ, ਦਫ਼ਤਰ ਨੇੜੇ ਨੇ।
ਕਿੰਨੇ ਚਿਰ ਤੋਂ ਇਹ?
ਇਹ ਅੱਠ ਦਸ ਸਾਲ ਤੋਂ ਚੱਲ ਰਿਹਾ ਕੰਮ ਜੀ। ਹਾਂ, ਛੋਟੇ ਛੋਟੇ ਬੱਚੇ ਆ ਜੀ ਜਿਹੜੇ ਦਸ ਦਸ ਸਾਲ ਦੇ, ਜਿਹਨਾਂ ਦੇ ਮੁੱਛਾਂ ਵੀ ਨਹੀਂ ਫੁੱਟੀਆਂ, ਉਹ ਵੀ ਝਾਕ ਕਰਦੇ ਆ ਵੀ ਸਾਨੂੰ ਮਿਲ ਜੇ ਕਿਤੇ ਨਾ ਕਿਤੋਂ।